ਕੀ ਨਾਮ ਹੈ ਸਰ?
ਅਸ਼ਵਨੀ ਜਿੰਦਲ, ਸੰਗਰੂਰ।
ਅਹ ਜਿੰਦਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅਕਾਲੀ ਭਾਜਪਾ ਸਰਕਾਰ ਰਹੀ ਹੈ, ਕਾਂਗਰਸ ਸਰਕਾਰ ਰਹੀ ਹੈ, ਪੰਜਾਬ ਨੇ ਬੜਾ ਕੁਝ ਝੇਲਿਆ ਤੇ ਹੁਣ ਕਿਸ ਤਰ੍ਹਾਂ ਵੇਖਦੇ?
ਦੇਖੋ ਜੀ, ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਚਲਾਇਆ ਹੈ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੋਰੀ ਹੈ, ਬਹੁਤ ਜ਼ਿਆਦਾ ਵਧੀਆ ਹੈ। ਇਹਦਾ ਦੂਸਰਾ ਪੜਾਅ ਚੱਲ ਰਿਹਾ। ਦੂਸਰੇ ਪੜਾਅ 'ਚ ਕੀ ਹੈ? W D C member, V D C member ਵੀ ਘਰ ਤੱਕ ਆਪਾਂ ਪਹੁੰਚੀਏ। ਇੱਕ ਵਾਰਡ ਚੋਂ ਅੱਠ ਅੱਠ ਦਸ ਦਸ ਮੈਂਬਰ ਲੱਤੇ ਗਏ ਨੇ, ਜਿਹੜੇ ਕਿ ਜ਼ਮੀਨੀ ਪੱਧਰ ਤੇ ਕੰਮ ਕਰ ਰਹੇ ਨੇ। ਇਹਦੇ ਨਾਲ ਕੀ ਹੈ ਕਿ ਆਪਾਂ ਨਸ਼ੇ ਨੂੰ ਪੰਜਾਬ ਤੋਂ ਮੁਕਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਸ਼ਲਾਘਾਯੋਗ ਕੰਮ ਹੈ। ਪ- ਪਿਛਲੀਆਂ ਸਰਕਾਰਾਂ ਰਹੀਆਂ, ਸਾਡੇ ਪੰਜਾਹ ਸਾਲ ਹੋ ਗਏ, ਕਿਸੇ ਨੇ ਕੋਸ਼ਿਸ਼ ਨਹੀਂ ਕਰੀ ਕਿ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰਨ ਦੀ, ਇੱਕ ਪਰਸੈਂਟ ਵੀ ਕੋਸ਼ਿਸ਼ ਨਹੀਂ ਕਰੀ। ਇਹ ਸਰਕਾਰ ਦਾ ਇਹ ਬਹੁਤ ਵਧੀਆ ਕੰਮ ਹੈ ਕਿ ਇਹ ਕੋਸ਼ਿਸ਼ ਕਰ ਰਹੇ ਨੇ। ਮੈਂ ਕਹਿੰਦਾ ਵੀ ਪਚੱਤਰ ਪਰਸੈਂਟ ਨਸ਼ਾ ਅੱਜ ਪੰਜਾਬ ਚੋਂ ਖਤਮ ਹੋ ਚੁੱਕਿਆ ਹੈ। ਇਹ ਹੌਲੀ ਹੌਲੀ ਕਰਕੇ ਸਾਰਾ ਖਤਮ ਹੋ ਜਾਏਗਾ। ਆਪਾਂ ਇਹ ਜਿਹੜੀ ਵੀਡੀਸੀ ਕਮੇਟੀਆਂ ਨੇ, ਇਹ ਤਾਂ ਹੀ ਬਣਾਏ ਗਏ ਨੇ ਕਿ ਇਕੱਲੀ ਸਰਕਾਰ ਨਾ, ਵੀ ਲੋਕ ਵੀ ਇਹਦਾ ਹਿੱਸਾ ਬਣਨ, ਲੋਕ ਵੀ ਵੱਧ ਚੜ੍ਹ ਕੇ ਇਹ 'ਚ ਹਿੱਸਾ ਬਣਨ ਕਿ ਅਸੀਂ ਇਹਨੂੰ ਜੜੋਂ ਖਤਮ ਕਰ ਸਕੀਏ।
ਦੇਖੋ, ਬਹੁਤ ਵਧੀਆ ਗੱਲ ਹੈ। ਇੱਕ ਸਾਲ ਹੋ ਗਿਆ, ਇਹ ਤੋਂ ਪਹਿਲਾਂ ਚਲਾਉਂਦੇ ਬਹੁਤ ਵਧੀਆ ਸੀ। ਹੁਣ ਵੀ ਜ਼ਮੀਨੀ ਪੱਧਰ ਤੇ ਅਸੀਂ ਵੇਖਦੇ ਹਾਂ ਯੁੱਧ ਨਸ਼ਿਆਂ ਵਿਰੁੱਧ, ਔਰ ਨਾਲ ਇਹਨਾਂ ਨੇ ਯੁੱਧ ਜਿਹੜਾ ਹੈ ਨਸ਼ਾ ਵੇਚਣ ਵਾਲਿਆਂ ਵੱਲ ਜਿਹੜਾ ਛੇੜਿਆ, ਉਹ ਸ਼ਲਾਘਾਯੋਗ ਹੈ, ਕਿਉਂਕਿ ਪੰਜਾਬ ਦੀ ਧਰਤੀ ਸੂਰਮਿਆਂ ਦੀ ਧਰਤੀ ਹੈ। ਪੰਜਾਬ ਦੇ ਵਿੱਚ ਹੀ ਚਿੱਟਾ ਕਿਉਂ ਵਿਕ ਰਿਹਾ ਹੈ? ਇਹ ਮੈਂ ਮੌਜੂਦਾ ਸਰਕਾਰ ਨੂੰ ਮਤਲਬ ਵਧਾਈ ਦੇ ਪਾਤਰ ਨੇ, ਉਹ ਜਿਹੜਾ ਕੁਝ ਕਰ ਰਹੇ ਨੇ ਬਹੁਤ ਵਧੀਆ, ਗਰਾਊਂਡ ਲੈਵਲ ਤੇ ਠੀਕ ਹੈ, ਪਰ ਥੋੜਾ ਜਿਹਾ ਇਹਨਾਂ ਨੂੰ ਹੋਰ ਤੇਜ਼ ਕਰ ਦੇਣਾ ਚਾਹੀਦਾ। ਜਿਵੇਂ ਕਿ ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ ਦੀ ਗਿਣਤੀ ਵੱਧਦੀ ਹੈ ਜਾਂ ਘਟਦੀ ਹੈ, ਥੋੜੀ ਜਿਹੀ ਉੱਧਰ ਨਿਗਾਹ ਇਹਨਾਂ ਨੂੰ ਮਾਰ ਲੈਣੀ ਚਾਹੀਦੀ ਹੈ, ਤਾਂ ਕਰਕੇ ਮਤਲਬ ਇਹਦੇ ਤਹਿ ਤੱਕਰ ਪਹੁੰਚਿਆ ਜਾਵੇ। ਬਾ- ਕੁੱਲ ਮਿਲਾ ਕੇ ਜਿੱਥੋਂ ਤੱਕ ਅਸੀਂ ਵੇਖਦੇ ਹਾਂ, ਲੋਕਾਂ 'ਚ ਗੱਲਬਾਤ ਕਰਦੇ ਹਾਂ, ਤਾਂ ਇਹਦੇ ਸਾਰਥਕ ਨਤੀ- ਨਤੀਜੇ ਨੇ, ਵਧੀਆ ਨਤੀਜੇ। ਉਹ ਵੀ ਠੀਕ, ਉਹ ਇਦੋਂ ਵੀ ਜ਼ਿਆਦਾ ਠੀਕ ਹੈ। ਤੇ ਇਹ ਤਾਂ ਇਦੋਂ ਮੈਂ ਫੇਰ ਵੀ ਅ, ਤੁਹਾਡੇ ਚੈਨਲ ਦੇ ਥਰੂ ਵਧਾਈ ਦੇ ਪਾਤਰ ਨੇ ਪੰਜਾਬ ਸਰਕਾਰ ਦੇ ਸਾਰੇ ਹੀ, ਜੋ ਸ਼ਲਾਘਾਯੋਗ ਕੰਮ ਨੇ, ਜਿਹੜੇ ਇਹ ਵਾਰਡ ਦੇ ਤੇ ਜਾਂ ਪਿੰਡ ਪੱਧਰ ਤੇ ਬਣਾਈਆਂ ਜਾ ਰਹੀਆਂ ਨੇ ਕਮੇਟੀਆਂ ਨਸ਼ਾ ਰੋਕਣ ਵਾਸਤੇ, ਨਸ਼ਾ ਕੌਣ ਵੇਚਦਾ, ਕਿਵੇਂ ਵਿਕਦਾ, ਮਤਲਬ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ, ਨਿਗਾਹ ਵੀ ਰੱਖੀ ਜਾ ਰਹੀ ਹੈ। ਬਹੁਤ ਵਧੀਆ ਗੱਲ ਹੈ।
ਦੇਖੋ ਜੀ, ਪਿਛਲੀਆਂ ਸਰਕਾਰਾਂ ਦੇ ਟਾਈਮ ਕਿਸੇ ਵੀ ਸਰਕਾਰ ਵੱਲੋਂ ਕੋਈ ਇਹੋ ਜਿਹੀ ਮੁਹਿੰਮ ਨਹੀਂ ਨਸ਼ੇ ਨੂੰ ਲੈ ਕੇ ਚਲਾਈ। ਇਹ ਪਹਿਲੀ ਸਰਕਾਰ ਹੈ ਜਿਹਨੇ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਛੇੜੀ ਹੈ। ਤਾਂ ਜਿੱਥੇ ਤੱਕ ਮੈਂ ਸੋਚਦਾ, ਮਾਨ ਸਾਹਿਬ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਤੇ ਜਿਹੜੀ ਜ਼ਮੀਨੀ ਪੱਧਰ ਤੇ ਉਹ ਹੁਣ ਕਮੇਟੀਆਂ ਬਣਾ ਰਹੇ ਨੇ, ਇਹ ਕਮੇਟੀਆਂ ਬਣਾ ਕਿਉਂਕਿ ਸਾਨੂੰ ਇੱਕ ਸਾਲ ਹੋ ਗਿਆ ਉਹਨਾਂ ਨੂੰ ਇਹ ਨਸ਼ੇ ਤੇ ਚੱਲਦੇ ਹੋਏ, ਇਹ ਜਿਹੜੀ ਮੁਹਿੰਮ ਚਲਾਈ ਹੈ, ਕਈਆਂ ਦੇ ਨਸ਼ਿਆਂ ਦੇ ਤਸਕਰਾਂ ਦੇ ਘਰ ਵੀ ਢਹੇ, ਬਹੁਤ ਕੁਝ ਹੋਇਆ। ਤੇ ਹੁਣ ਸੈਕਿੰਡ ਪੜਾਅ ਜਿਹੜਾ ਹੁਣ ਆਇਆ, ਇਹ ਆਇਆ ਵੀ ਜਿਹੜੇ ਮੁਹੱਲਿਆਂ ਦੇ ਵਿੱਚ, ਵਾਰਡਾਂ ਦੇ ਵਿੱਚ ਕਮੇਟੀਆਂ ਦਾ ਗਠਨ ਕੀਤਾ ਜਾ ਰਿਹਾ ਹੈ। ਇਹ ਤਾਂ ਕੀਤਾ ਜਾ ਰਿਹਾ ਵੀ ਘਰੋਂ ਘਰੀ ਮੁਹੱਲਿਆਂ ਦੇ ਵਿੱਚ ਜਿਹੜੇ ਤਸਕਰ ਨੇਗੇ, ਨਸ਼ੇ ਦਾ ਕੰਮ ਕਰਦੇ ਨੇਗੇ, ਉਹਨਾਂ ਤੱਕ ਪਹੁੰਚਿਆ ਜਾਵੇ। ਬਹੁਤ ਵਧੀਆ ਉਪਰਾਲਾ ਇਹ, ਤੇ ਲੋਕਾਂ ਨੂੰ ਅਪੀਲ ਹੈ ਵੀ ਲੋਕ ਸਰਕਾਰ ਦਾ ਪੁਰਯੋਗ ਸਹਿਯੋਗ ਦੇਣ, ਕਿਉਂਕਿ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਇਹ ਇਹਨੂੰ ਖਤਮ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਨਸ਼ਾ ਇਸ ਤਰੀਕੇ ਦੇ ਨਾਲ ਭਰ ਦਿੱਤਾ ਗਿਆ ਹੈ ਕਿ ਉਹਨੂੰ ਦੂਰ ਕਰਨ ਲਈ, ਉਹਨੂੰ ਖਾਲੀ ਕਰਨ ਲਈ ਪੰਜਾਬ ਸਰਕਾਰ ਨੂੰ ਸਮਾਂ ਲੱਗਦਾ ਹੀ ਹੈ।